ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਸਾਜੇ ਹੋਏ ਪੰਜ ਪਿਆਰੇ, ਤਿਨਾਂ ਦੇ ਵਿੱਚੋਂ ਪਿਆਰੇ ਭਾਈ ਸਾਹਿਬ ਭਾਈ ਸਾਹਿਬ ਸਿੰਘ ਦਾ ਅੱਜ ਜਨਮ ਦਿਹਾੜਾ ਹੈ। ਗੁਰੂ ਕਿਰਪਾ ਦੇ ਨਾਲ ਕੁਝ ਕੁ ਭਾਈ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਵਿਚਾਰਾਂ ਨੂੰ ਆਪ ਸੰਗਤਾਂ ਤੱਕ ਰੱਖਣ ਦਾ ਯਤਨ ਗੁਰੂ ਕਿਰਪਾ ਦੇ ਨਾਲ ਕਰਾਂਗੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਦੇ ਵਿੱਚ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ। ਉਸ ਸ਼ਬਦ ਦੀਆਂ ਪੰਕਤੀਆਂ: ਮਾਰਿਆ ਸਿੱਟਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹ ਕਿਹੜਾ ਸਿੱਟਾ ਸੀ ਜਿਹੜਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਸਾਰ ਦੀ ਭਲਾਈ ਵਾਸਤੇ ਦਿੱਤਾ? ਤੇ ਸਾਧ ਸੰਗਤ ਜੀ, ਜਦੋਂ ਕਿਸੇ ਚੀਜ਼ ਦਾ ਬੀਜ ਪਾਇਆ ਜਾਂਦਾ ਨਾ ਧਰਤੀ ਦੇ ਵਿੱਚ, ਤੇ ਉਹ ਬੀਜ ਜਿਹੜਾ ਹੈ ਕੁਝ ਸਮੇਂ ਬਾਅਦ ਧਰਤੀ ਦੇ ਵਿੱਚੋਂ ਬਾਹਰ ਆਉਂਦਾ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਚ ਦਾ ਬੀਜ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਖਿਲਾਰਿਆ, ਤੇ ਉਸ ਸੱਚ ਦੇ ਬੀਜ ਦੇ ਵਿੱਚੋਂ ਨਿਰਮਲ ਪੰਥ ਪੈਦਾ ਹੋਇਆ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਿਆ ਹੋਇਆ। ਬਚਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਬਤ ਕੀਤੇ ਨੇ ਭਾਈ ਗੁਰਦਾਸ ਜੀ ਨੇ। ਤੇ ਸਾਧ ਸੰਗਤ ਜੀ, ਜਦੋਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਦਾ ਜਨਮ ਹੋਇਆ, ਜਨਮ ਸਥਾਨ ਜਿਹੜਾ ਦੱਸਿਆ ਜਾਂਦਾ ਉਹ ਹੈ ਬਿਦਰ ਦੀ ਧਰਤੀ ਦੇ ਵਿੱਚ, ਕਰਨਾਟਕਾ ਦੇ ਵਿੱਚ ਹੈ। ਤੇ ਪਿਤਾ ਦਾ ਨਾਮ ਗੁਰ ਨਾਰਾਇਣ ਕਰਕੇ ਇਤਿਹਾਸ ਦੇ ਵਿੱਚ ਆਇਆ ਹੈ, ਤੇ ਮਾਤਾ ਦਾ ਨਾਮ ਜਿਹੜਾ ਹੈ ਅਨੁਕੰਪਾ ਕਰਕੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਇਹਨਾਂ ਦੇ ਗ੍ਰਹਿ ਵਿਖੇ ਭਾਈ ਸਾਹਿਬ ਭਾਈ ਸਾਹਿਬ ਸਿੰਘ ਦਾ ਜਨਮ ਹੋਇਆ ਹੈ। ਜਦੋਂ 11 ਕੁ ਸਾਲ ਦੀ ਉਮਰ ਹੋਈ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਇਹ ਪਰਿਵਾਰ ਕਰਨਾਟਕਾ ਬਿਦਰ ਦੀ ਧਰਤੀ ਤੋਂ ਚੱਲ ਕੇ ਨੰਦਾ ਦੀ ਪੁਰੀ ਦੇ ਵਿੱਚ। ਦੇਖੋ ਸਿੱਖੀ ਦਾ ਪਸਾਰਾ ਕਿੱਥੇ ਕਿੱਥੇ ਤੱਕ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿੱਥੇ ਜਾ ਕੇ ਸਿੱਖਾਂ ਨੂੰ ਉਪਦੇਸ਼ ਦਿੱਤਾ, ਦੁਨੀਆ ਦਾ ਭਲਾ ਕੀਤਾ, ਉੱਥੇ ਸਤਿਗੁਰੂ ਜੀ ਨੇ ਧਰਮਸ਼ਾਲਾ ਬਣਵਾਈ। ਉੱਥੇ ਧਰਮ ਦੇ ਕਾਰਜ ਹੁੰਦੇ, ਗੁਰੂ ਕੀ ਬਾਣੀ ਨੂੰ ਪੜ੍ਹਿਆ ਜਾਂਦਾ, ਸੱਚ ਦੀ ਆਵਾਜ਼ ਜਿਹੜੀ ਆ ਉਹ ਬੋਲਣ ਲੱਗ ਜਾਂਦੀ। ਤੇ ਉਸ ਧਰਤੀ ਦੇ ਉੱਤੋਂ ਭਾਈ ਗੁਰਨਾਰਾਇਣ ਦਾ ਆਪਣੇ ਪਰਿਵਾਰ ਦੇ ਨਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਉਣਾ। ਇੱਕ ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਬਾਲਾ ਪ੍ਰੀਤਮ, ਜਿਨ੍ਹਾਂ ਨੇ ਛੱਜੂ ਝੂਰ ਦੇ ਸੀਸ ਦੇ ਉੱਪਰ ਮਿਹਰ ਦੀ ਬਖਸ਼ਿਸ਼ ਦੀ ਛਟੀ ਰੱਖ ਕੇ ਜਦੋਂ ਗੀਤਾ ਦੇ ਅਰਥ ਕਰਵਾਏ ਤੇ ਉਸ ਤੋਂ ਬਾਅਦ ਸਾਧ ਸੰਗਤ ਜੀ ਛੱਜੂ ਝੂਰ ਨੂੰ ਤਿੰਨਾਂ ਲੋਕਾਂ ਦਾ ਗਿਆਨ ਹੋ ਗਿਆ ਸੀ ਤੇ ਫਿਰ ਪ੍ਰਚਾਰਕ ਥਾਪ ਕੇ ਇਹਨੂੰ ਬਿਦਰ ਦੀ ਧਰਤੀ ਤੇ ਭੇਜਿਆ। ਇਹ ਉਹ ਪ੍ਰਚਾਰ ਦਾ ਸਦਕਾ ਸੀ ਜਿੱਥੋਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਆਨੰਦਾਂ ਦੀ ਪੁਰੀ ਦੇ ਵਿੱਚ ਆਏ। ਹੁਣ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਜਦੋਂ ਆਏ, ਉਦੋਂ ਉਮਰ ਜਿਹੜੀ ਆ ਉਹ 11 ਕੁ ਸਾਲ ਦੀ ਦੱਸੀ ਜਾਂਦੀ ਹੈ। ਇੱਥੇ ਆ ਕੇ ਆਨੰਦਾਂ ਦੀ ਪੁਰੀ ਦੇ ਵਿੱਚ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਲੰਮਾ ਸਮਾਂ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਰਹੇ। ਇੱਥੇ ਗੁਰਬਾਣੀ ਦੀ ਸੰਥਿਆ ਕੀਤੀ, ਘੋੜਸਵਾਰੀ, ਸ਼ਸਤਰ ਵਿਦਿਆ, ਹਰੇਕ ਚੀਜ਼ ਦਾ ਅਭਿਆਸ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਗਰਾਨੀ ਦੇ ਵਿੱਚ ਹੋਇਆ। ਫਿਰ ਜਿਹੜੀਆਂ ਜੰਗਾਂ ਅਨੰਦਪੁਰ ਸਾਹਿਬ ਦੇ ਵਿੱਚ ਹੋਈਆਂ ਨੇ, ਭਾਵੇਂ ਉਹ ਕੇਸਰੀ ਚੰਦ ਰਾਜੇ ਦਾ ਸੀਸ ਵੱਢਣਾ ਹੋਵੇ ਭਾਈ ਉਦੇ ਸਿੰਘ ਨੇ, ਉਹਦੇ ਵਿੱਚ ਵੀ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਲੜੇ ਨਾਲ। ਭਾਵੇਂ ਮਸਤ ਹਾਥੀ ਦਾ ਜਦੋਂ ਮੁਕਾਬਲਾ ਕੀਤਾ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਨੇ, ਉਦੋਂ ਵੀ ਉਸ ਜੰਗ ਦੇ ਵਿੱਚ ਭਾਈ ਸਾਹਿਬ ਨਾਲ ਨੇ। ਜਿੰਨੀਆਂ ਜੰਗਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲੜੀਆਂ ਨੇ, ਸਾਧ ਸੰਗਤ ਜੀ ਤਕਰੀਬਨ ਜੰਗਾਂ ਜਿਹੜੀਆਂ ਅਨੰਦਪੁਰ ਸਾਹਿਬ ਦੇ ਵਿੱਚ ਹੋਈਆਂ, ਉਹਦੇ ਵਿੱਚ ਧੰਨ ਭਾਈ ਸਾਹਿਬ ਭਾਈ ਸਾਹਿਬ ਸਿੰਘ ਮੋਹਰੀ ਹੋ ਕੇ ਲੜੇ। ਇੰਨਾ ਗੁਰੂ ਕੀ ਬਾਣੀ ਦੇ ਉੱਤੇ ਵਿਸ਼ਵਾਸ, ਗੁਰੂ ਕੀ ਬਾਣੀ ਨੂੰ ਕੰਠ ਕਰਨਾ। ਤੇ ਜਦੋਂ ਸਮਾਂ ਆਇਆ ਨਾ ਸਾਧ ਸੰਗਤ ਜੀ, 1699 ਦੀ ਵਿਸਾਖੀ ਵਾਲਾ ਦਿਨ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਉੱਥੇ। ਤੇ ਅੰਮ੍ਰਿਤ ਦੇ ਬਾਟੇ ਦੇ ਵਿੱਚ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹੋ ਜਿਹੀ ਰਹਿਮਤ ਵਰਤਾ ਦਿੱਤੀ, ਉਹ ਪਹਿਲਾ ਬਾਟਾ ਤਿਆਰ ਹੋਇਆ ਜਿਹੜਾ ਪੰਜ ਪਿਆਰੇ ਸਾਹਿਬਾਨਾਂ ਨੇ ਆਪਣੇ ਸੀਸ ਦੇ ਕੇ ਸਤਿਗੁਰ ਤੋਂ ਅੰਮ੍ਰਿਤ ਜਿਹੜਾ ਪਾਨ ਕੀਤਾ ਸੀ। ਕਿਉਂਕਿ ਕਈ ਵਾਰ ਸਾਧ ਸੰਗਤ ਜੀ ਇਤਿਹਾਸ ਵਿੱਚ ਆ ਜਾਂਦਾ ਨਾ, ਕਈ ਵਾਰ ਜਿਹਨਾਂ ਦੀ ਮੱਤ ਥੋੜੀ ਹੁੰਦੀ ਹੈ ਉਹ ਪੂਰੇ ਗੁਰੂ ਦੀ ਵਡਿਆਈ ਨੂੰ ਨਹੀਂ ਵੇਖ ਸਕਦੇ ਹੈ। ਪਰ ਜਦੋਂ ਗੁਰਬਾਣੀ ਪੜਾਂਗੇ ਫਿਰ ਪਤਾ ਲੱਗਦਾ ਹੈ ਕਿ ਗੁਰੂ ਤੇ ਭਾਵੇਂ ਸਵਾਸਾਂ ਤੋਂ ਬਿਨਾਂ ਵੀ ਰੱਖ ਸਕਦਾ ਹੈ। ਕਈ ਜ਼ਿਕਰ ਕਰ ਦਿੰਦੇ ਨੇ ਸੀਸ ਨਹੀਂ ਸੀ ਵੱਢੇ, ਪਰ ਜਦੋਂ ਬਾਣੀ ਪੜਾਂਗੇ ਨਾ, ਮਿਰਤਕ ਕੋ ਪਾਇਓ ਤਨ ਸਾਸਾ ਬਿਛਰਤ ਆਣ ਮਿਲਾਇਆ, ਉਹ ਪ੍ਰਮਾਤਮਾ ਤੇ ਮਿਰਤਕਾਂ ਦੇ ਵਿੱਚ ਸਵਾਸ ਪਾ ਦਿੰਦਾ ਹੈ। ਉਹਦੀ ਮਰਜ਼ੀ ਹੈ ਬਿਨ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਉਹਦੀ ਮਰਜ਼ੀ ਹੈ ਬਾਬਾ ਦੀਪ ਸਿੰਘ ਨੂੰ ਥਾਪੜਾ ਦੇ ਕੇ ਬਿਨਾਂ ਸੀਸ ਤੋਂ ਲੜਵਾ ਸਕਦਾ ਹੈ। ਮਾਲਕ ਹੈ ਨਾ ਪਰਮਾਤਮਾ। ਕਿਉਂਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਾਲ ਦਾ ਸੁਤ ਕਿਹਾ ਗਿਆ। ਬਚਨ ਆਉਂਦੇ ਨੇ, ਮੈਂ ਆਪਣਾ ਸੁਤ ਤੋਏ ਨਿਵਾਜਾ, ਪੰਥ ਪਰਚਬ ਕਰਬੇ ਕੋ ਸਾਜਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਕਾਲ ਦਾ ਸੁਤ ਕਿਹਾ ਜਾਂਦਾ, ਉਹ ਪਰਮਾਤਮਾ ਦਾ ਰੂਪ।
ਤੇ ਸਾਧ ਸੰਗਤ ਜੀ, ਇਸੇ ਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਖੰਡੇ ਦਾ ਬਾਟਾ ਤਿਆਰ ਕੀਤਾ ਨਾ, ਤੇ ਇਹਦੇ ਵਿੱਚ ਪਹਿਲੀ ਵਾਰ ਜਿਹੜੇ ਪਤਾਸੇ ਨੇ ਸਾਧ ਸੰਗਤ ਜੀ, ਉਹ ਪਾਏ ਨੇ ਸਾਡੇ ਸਤਿਕਾਰਯੋਗ ਮਾਤਾ, ਮਾਤਾ ਜੀਤੋ ਜੀ ਨੇ। ਜਦੋਂ ਅੰਮ੍ਰਿਤ ਤਿਆਰ ਹੋਇਆ, ਪੰਜ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਪਹਿਲੇ ਸਿੰਘ ਜਿਹੜੇ ਭਾਈ ਦਇਆ ਸਿੰਘ ਉੱਠੇ ਸਾਧ ਸੰਗਤ ਜੀ, ਦੂਜੇ ਪਿਆਰੇ ਸਨ ਜਿਹੜੇ ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਤੇ ਇਹਨਾਂ ਦੇ ਵਿੱਚ ਪੰਜਵੇਂ ਪਿਆਰੇ ਭਾਈ ਸਾਹਿਬ ਭਾਈ ਸਾਹਿਬ ਸਿੰਘ। ਅਸੀਂ ਜੇ ਪਿਆਰਿਆਂ ਦੇ ਨਾਮ ਦਾ ਜ਼ਿਕਰ ਕਰੀਏ ਨਾ, ਤੇ ਉਹਦੇ ਵਿੱਚੋਂ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਜੀਵਨ ਦਾ ਦ੍ਰਿਸ਼ਟਾਂਤ ਦਿੱਤਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਲੇ ਪਿਆਰੇ ਦਾ ਨਾਮ ਭਾਈ ਸਾਹਿਬ ਭਾਈ ਦਇਆ ਸਿੰਘ ਹੈ। ਸਤਿਗੁਰੂ ਜੀ ਕਹਿੰਦੇ, ਜਿੰਨਾ ਚਿਰ ਤੈਨੂੰ ਦਇਆ ਕਰਨ ਦਾ ਬਲ ਨਹੀਂ ਨਾ ਹੁੰਦਾ, ਜਿੰਨਾ ਚਿਰ ਤੇਰੇ 'ਚ ਦਇਆ ਕਰਨ ਵਾਲੀ ਬਿਰਤੀ ਨਹੀਂ ਪੈਦਾ ਹੁੰਦੀ, ਮਤ ਜਾਣੀਂ ਕਿ ਤੂੰ ਧਰਮ ਨੂੰ ਕਮਾ ਲਵੇਂਗਾ। ਪਹਿਲਾਂ ਦਇਆ ਹੈ। ਜਿੰਨਾ ਚਿਰ ਤੂੰ ਦਇਆ ਦੇ ਉੱਤੇ ਨਹੀਂ, ਦਇਆ ਨਹੀਂ ਕਰਦਾ ਲੋਕਾਂ ਦੇ ਉੱਤੇ, ਦਇਆ ਨਹੀਂ ਆਪਣੇ ਮਨ ਵਿੱਚ ਨਹੀਂ ਵਸਾਉਂਦਾ ਦਇਆ ਨੂੰ, ਸਤਿਗੁਰੂ ਜੀ ਕਹਿੰਦੇ ਕਦੇ ਵੀ ਧਰਮ ਦੀ ਪ੍ਰਾਪਤੀ ਤੈਨੂੰ ਨਹੀਂ ਹੋ ਸਕਦੀ ਹੈ। ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਤੁਲਸੀ ਦਇਆ ਨਾ ਛੋਡੀਐ, ਜਬ ਲਗ ਤਨ ਮੈਂ ਪ੍ਰਾਨ। ਕਹਿੰਦੇ ਕਿ ਦਇਆ ਨਹੀਂ ਛੱਡਣੀ ਚਾਹੀਦੀ। ਤੇ ਪਹਿਲੇ ਪਿਆਰੇ ਦਾ ਨਾਮ ਹੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਦਇਆ ਸਿੰਘ ਕਹਿ ਕੇ ਨਿਵਾਜਿਆ ਹੈ। ਹੁਣ ਦਇਆ ਆਈ ਤੇ ਨਾਲ ਹੀ ਧਰਮ ਆ ਗਿਆ। ਜਿਹਦੇ ਕੋਲ ਦਇਆ, ਉਹਦੇ ਕੋਲ ਧਰਮ ਹੋਵੇਗਾ। ਤੇ ਜਿਹੜਾ ਧਰਮ ਦੇ ਵਿੱਚ ਪੱਕਾ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿਹੜਾ ਧਰਮ ਵਿੱਚ ਪੱਕਾ ਹੈ ਭਾਈ, ਉਹਦੇ ਕੋਲ ਹੀ ਹਿੰਮਤ ਆ ਸਕਦੀ ਹੈ। ਤੇ ਜਿਹੜਾ ਆਪਣੇ ਧਰਮ ਵਿੱਚ ਹੀ ਪੱਕਾ ਨਹੀਂ ਹੈ, ਉਹ ਕਿੱਥੋਂ ਹਿੰਮਤ ਦੀ ਗੱਲ ਕਰੇਗਾ? ਬਾਬੇ ਨਾਨਕ ਨੇ ਹਿੰਮਤ ਦੀ ਗੱਲ ਕੀਤੀ ਹੈ ਨਾ, ਕਿਉਂਕਿ ਦਇਆ ਸੀ ਬਾਬੇ ਨਾਨਕ ਦੇ। ਬਾਬੇ ਨਾਨਕ ਦੇ ਕੋਲ ਧਰਮ ਸੀ, ਤੇ ਤਾਂ ਹੀ ਬਾਬਰ ਨੂੰ ਬਾਬਰ ਦੇ ਮੂੰਹ ਦੇ ਉੱਤੇ ਜਾਬਰ ਕਹਿ ਦਿੱਤਾ, ਕਿਉਂਕਿ ਹਿੰਮਤ ਸੀ ਉੱਤੇ ਸੱਚ ਦੀ। ਜਦੋਂ ਹਿੰਮਤ ਆ ਗਈ ਨਾ, ਤੇ ਸਤਿਗੁਰੂ ਜੀ ਕਹਿੰਦੇ ਫਿਰ ਪਰਮਾਤਮਾ ਅੰਦਰ ਦੇ ਮੋਹ ਜਿਹੜੇ ਨੇ ਉਹ ਕੱਟ ਦਿੰਦਾ ਹੈ, ਮੋਹ ਕੰਮ। ਤੇ ਜਦੋਂ ਅੰਦਰ ਦੇ ਮੋਹ ਖਤਮ ਹੋ ਗਏ ਨਾ, ਫਿਰ ਸਤਿਗੁਰੂ ਜੀ ਕਹਿੰਦੇ ਸਾਹਿਬ ਦੇ ਨਾਲ ਮਿਲਾਪ ਹੋ ਜਾਂਦਾ ਹੈ। ਪੰਜ ਪਿਆਰਿਆਂ ਦੇ ਨਾਮ ਦੇ ਵਿੱਚੋਂ ਸਾਨੂੰ ਬੜਾ ਵੱਡਾ ਦ੍ਰਿਸ਼ਟਾਂਤ ਸਤਿਗੁਰੂ ਜੀ ਨੇ ਸਮਝਾਇਆ ਹੈ। ਸਤਿਗੁਰੂ ਜੀ ਕਹਿੰਦੇ ਪੰਜਾਂ ਨੂੰ ਜੀਵਨ ਦੇ ਵਿੱਚ ਕਮਾ ਲੈ ਤੇ ਤੈਨੂੰ ਸਾਹਿਬ ਦੀ ਪ੍ਰਾਪਤੀ ਹੋ ਜਾਵੇਗੀ। ਤੇ ਭਾਈ ਸਾਹਿਬ ਭਾਈ ਸਾਹਿਬ ਸਿੰਘ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਬਾਰਕ ਹੱਥਾਂ ਤੋਂ ਸਾਧ ਸੰਗਤ ਜੀ ਪੰਜ ਚੁਲੇ ਅੰਮ੍ਰਿਤ ਦੇ ਲਏ। ਤੇ ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਂ ਨੂੰ ਕਿਹਾ ਕਿ ਤੁਸੀਂ ਹੁਣ ਅੰਮ੍ਰਿਤ ਦਾ ਬਾਟਾ ਤਿਆਰ ਕਰੋ।
ਇੱਥੇ ਇੱਕ ਗੱਲ ਚੇਤੇ ਰੱਖਿਓ, ਜਿਹੜੇ ਪੰਜ ਸਨ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪਹਿਲਾਂ ਲੰਮਾ ਸਮਾਂ ਸੇਵਾ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਗਾਹ ਦੇ ਪਾਤਰ ਬਣੇ ਨੇ ਉਹ, ਉਹਨਾਂ ਨੇ ਬਾਣੀ ਸਿੱਖੀ ਹੈ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਸਾਨੂੰ ਆਉਂਦਾ ਇੱਕ ਜਪਜੀ ਸਾਹਿਬ ਦਾ ਪਾਠ ਨਹੀਂ ਹੁੰਦਾ, ਤੇ ਅਸੀਂ ਕਟਾਸ ਕਰਦੇ ਹਾਂ ਧਰਮ ਦੇ ਉੱਤੇ, ਅਸੀਂ ਕਟਾਸ ਕਰਦੇ ਹਾਂ ਗੁਰੂ ਦੇ ਉੱਤੇ। ਉਹ ਪੰਜਾਂ ਨੇ ਸੀਸ ਆਪਣਾ ਤਾਂ ਦਿੱਤਾ, ਪਹਿਲਾਂ ਗੁਰੂ ਦੇ ਚਰਨਾਂ 'ਚ ਆ ਕੇ ਸੇਵਾ ਨੂੰ ਕਮਾਇਆ, ਸਿੱਖੀ ਨੂੰ ਸਿੱਖਿਆ ਉਹਨਾਂ ਨੇ। ਤੇ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਜੀ ਇਹਨਾਂ ਨੂੰ ਬਾਣੀ ਦੀ ਦਾਤ ਦਿੱਤੀ, ਫਿਰ ਇਹਨਾਂ ਪੰਜਾਂ ਨੇ ਬਾਟਾ ਤਿਆਰ ਕੀਤਾ। ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਂ ਤੋਂ ਅੰਮ੍ਰਿਤ ਦੀ ਦਾਤ ਲਈ। ਜਿਹੜੀ ਗੁਰ ਚੇਲੇ ਵਾਲੀ ਦਾਤ ਹੈ, ਜਿਹੜੀ ਗੁਰ ਚੇਲੇ ਵਾਲੀ ਆਰੰਭਤਾ ਦੀ ਦਾਤ ਹੈ ਨਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਹਾਨ ਦੇ ਵਿੱਚ ਸਾਬਤ ਕਰਕੇ ਵਿਖਾ ਦਿੱਤਾ। ਕੋਈ ਸਾਧ ਸੰਗਤ ਦੀ ਦੁਨੀਆ ਤੇ ਇਹੋ ਜਿਹਾ ਰਹਿਬਰ ਨਹੀਂ ਹੋਇਆ ਜਿਹਨੇ ਆਪਣੇ ਚੇਲੇ ਨੂੰ ਵਡਿਆਈ ਦਿੱਤੀ ਹੋਵੇ, ਜਿਹਨੇ ਆਪਣੇ ਚੇਲੇ ਨੂੰ ਗੱਦੀ ਦਿੱਤੀ ਹੋਵੇ ਜਾਂ ਐਡਾ ਵੱਡਾ ਰੁਤਬਾ ਦਿੱਤਾ ਹੋਵੇ। ਜਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆਰੰਭਤਾ ਹੋਈ ਇਸ ਲਈ, ਜਦੋਂ ਪੁੱਤਰਾਂ ਨੂੰ ਛੱਡ ਕੇ ਗੁਰਤਾ ਗੱਦੀ ਦੀ ਦਾਤ ਭਾਈ ਲਹਿਣੇ ਨੂੰ ਦੇ ਦਿੱਤੀ, ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਜੀ ਇਹ ਪੰਜਾਂ ਨੂੰ ਫਿਰ ਇਹ ਵਚਨ ਕਹੇ, ਆਤਮਾ ਸਰੀਰ ਵਿੱਚ ਤੇ ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ। ਤੇ ਸਾਧ ਸੰਗਤ ਜੀ ਪੰਜਾਂ ਨੇ ਫਿਰ ਆਪਾਂ ਦੇਖਦੇ ਹਾਂ ਜਦੋਂ ਆਨੰਦਾਂ ਦੀ ਪੁਰੀ ਨੂੰ ਛੱਡਿਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਪੰਜ ਪਿਆਰੇ ਸਤਿਗੁਰੂ ਜੀ ਦੇ ਨਾਲ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ। ਪੰਜਾਂ ਦੇ ਵਿੱਚੋਂ ਸਾਧ ਸੰਗਤ ਜੀ ਤਿੰਨ ਪਿਆਰੇ ਜਿਹੜੇ ਨੇ ਉਹ ਸ਼ਹੀਦ ਹੁੰਦੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ। ਉਹਨਾਂ ਦੇ ਵਿੱਚ ਭਾਈ ਸਾਹਿਬ ਭਾਈ ਸਾਹਿਬ ਸਿੰਘ ਵੀ ਜਿਹੜੇ ਸਨ ਸ਼ਹੀਦ ਹੋਏ ਚਮਕੌਰ ਦੀ ਗੜ੍ਹੀ 'ਚ। ਜਿਨ੍ਹਾਂ ਨੇ ਗੁਰੂ ਤੋਂ ਅੰਮ੍ਰਿਤ ਦੀ ਦਾਤ ਲਈ, ਉਹਨਾਂ ਨੇ ਆਪਣਾ ਆਪਾ ਵਾਰ ਦਿੱਤਾ ਗੁਰੂ ਵਾਸਤੇ। ਜਦੋਂ ਸਾਧ ਸੰਗਤ ਜੀ ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ ਸੀ ਨਾ, ਪੰਜ ਸਿੰਘਾਂ ਦਾ ਜਥਾ ਜਾਂਦਾ ਸੀ ਤੇ ਲੱਖਾਂ ਦੀ ਫੌਜ ਨੂੰ ਭਾਜੜਾਂ ਪਾ ਦਿੰਦਾ ਸੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਾਤ ਸੀ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅੱਲਾ ਯਾਰ ਖਾਨ ਜੋਗੀ ਨੇ ਇੱਥੋਂ ਤੱਕ ਕਹਿ ਦਿੱਤਾ, बस हिंद में तीर्थ है एक यात्रा के लिए, जहां कटाए बच्चे बाप ने खुदा के लिए। ਜੇ ਹਿੰਦੁਸਤਾਨ ਦੀ ਧਰਤੀ ਤੇ ਤੀਰਥ ਹੈ, ਉਹ ਕੇਵਲ ਤੇ ਕੇਵਲ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੇ ਹੈ। ਉਹ ਕੇਵਲ ਤੇ ਕੇਵਲ ਸਰਹੰਦ ਦੀ ਧਰਤੀ ਤੇ ਹੈ, ਜਿੱਥੇ ਪਿਤਾ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਕਟਾਇਆ ਹੈ।
ਸਾਧ ਸੰਗਤ ਜੀ, ਐਸੇ ਮਹਾਨ ਪਿਆਰੇ ਜਿਨ੍ਹਾਂ ਨੇ ਆਪਣਾ ਜੀਵਨ ਸਫਲ ਕੀਤਾ ਹੈ, ਅੱਜ ਜਿਨ੍ਹਾਂ ਨੂੰ ਅਸੀਂ ਸਤਿਕਾਰ ਦੇ ਨਾਲ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ। ਜਦੋਂ ਅਰਦਾਸ ਦਾ ਦੂਜਾ ਬੰਦ ਸ਼ੁਰੂ ਹੁੰਦਾ ਨਾ, ਪੰਜਾਂ ਪਿਆਰਿਆਂ, ਉਹਨਾਂ ਦੇ ਵਿੱਚ ਭਾਈ ਸਾਹਿਬ ਭਾਈ ਸਾਹਿਬ ਸਿੰਘ ਨੂੰ ਬੜੇ ਸਤਿਕਾਰ ਨਾਲ ਯਾਦ ਕਰਦੇ ਹਾਂ। ਗੁਰੂ ਕਿਰਪਾ ਕਰੇ, ਐਸੇ ਮਹਾਨ ਗੁਰੂ ਕੇ ਪਿਆਰੇ ਗੁਰੂ ਕੇ ਸਿੱਖ ਦੇ ਜਨਮ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਕਿਰਪਾ ਕਰੇ।